ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਮੌਕੇ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਪੰਜਾਬ ਦੇ ਕੋਨੇ-ਕੋਨੇ ਚੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਮੋਹਾਲੀ ਵਿਖੇ ਪਹੁੰਚ ਰਹੇ ਸਨ, ਉਹਨਾਂ ਨੂੰ ਰੋਕਣ ਵਾਸਤੇ ਸਰਕਾਰ ਨੇ ਬੜਾ ਵੱਡਾ ਜ਼ਬਰ ਢਾਇਆ ਹੈ। ਕਈਆਂ ਨੂੰ ਤਾਂ ਰਸਤੇ 'ਚ ਰੋਕ ਕੇ ਬਿਠਾਇਆ ਹੋਇਆ ਹੈ, ਕਈਆਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਹੈ। ਇਹ ਜਿਹੜੀ ਕਿ ਬੜੀ ਹੀ ਮੰਦਭਾਗੀ ਗੱਲ ਹੈ, ਜਿਹਦੀ ਜਿੰਨੀ ਵੀ ਸ਼ਬਦਾਂ 'ਚ ਨਿਖੇਧੀ ਕਰ ਲਈਏ ਓਨੀ ਥੋੜੀ ਹੈ ਕਿ ਜਿਹੜਾ ਤੁਸੀਂ ਅੱਜ ਜ਼ਬਰ ਤੇ ਜ਼ੁਲਮ ਪੰਜਾਬੀਆਂ ਨਾਲ ਢਾ ਰਹੇ ਹੋ, ਜਿਹੜਾ ਤੁਸੀਂ ਅੱਜ ਪੰਜਾਬ ਨੂੰ ਖੋਰਾ ਲਾ ਰਹੇ ਹੋ, ਪੰਜਾਬ ਪੰਜਾਬੀਅਤ ਨੂੰ ਖੋਰਾ ਲਾ ਰਹੇ ਹੋ, ਇਹ ਕਿਤੇ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ। ਜਿਹੜਾ ਆਉਣ ਵਾਲਾ ਵੇਲਾ ਇਹੋ ਜਿਹਾ ਹੋਏਗਾ, ਤੁਹਾਨੂੰ ਹਰ ਗੱਲ ਦਾ ਜਿਹੜਾ ਜਵਾਬ ਹੈ ਉਹ ਪੰਜਾਬੀਆਂ ਨੂੰ ਦੇਣਾ ਪਏਗਾ। ਉਹਨਾਂ ਦੀਆਂ ਗੱਲਾਂ ਤੇ ਪਰਦਾ ਪਾਉਣ ਵਾਸਤੇ ਤੁਸੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਝੂਠੇ ਕੇਸ 'ਚ ਫਸਾ ਕੇ ਅੰਦਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਇਹ ਗੱਲ ਯਾਦ ਰੱਖਿਓ, ਇੱਥੇ ਸੱਚ ਹੱਕ ਦੀ ਲੜਾਈ ਹੈ, ਇੱਥੇ ਪੰਜਾਬ ਪੰਜਾਬੀਅਤ ਦੀ ਲੜਾਈ ਹੈ, ਇੱਥੇ ਸਿੱਖ ਪੰਥ ਦੀ ਲੜਾਈ ਹੈ, ਜਿਹਦਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਪੰਜਾਬੀਅਤ ਲਈ ਸੰਘਰਸ਼ ਲੜਦਾ ਆਇਆ ਤੇ ਲੜਦਾ ਰਹੇਗਾ। ਸੱਚ ਦਾ ਨਿਤਾਰਾ ਆਖਿਰ ਇੱਕ ਦਿਨ ਹੋਣਾ ਹੀ ਹੋਣਾ ਹੈ। ਪਰ ਜਿਹੜੇ ਜ਼ਬਰ ਨਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣਾ ਚਾਹੁੰਦੇ ਹੋ, ਇਹ ਗੱਲ ਹਮੇਸ਼ਾ ਇਤਿਹਾਸ ਦੀ ਕੰਧ ਤੇ ਸੱਚ ਲਿਖਿਆ ਹੈ ਕਿ ਮੰਨੂ ਅਸਾਂ ਦੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਦੇ ਵੀ ਦਬਾ ਨਹੀਂ ਸਕਦੇ। ਔਰ ਖਾਸ ਕਰਕੇ ਮੈਂ ਦੇਖ ਰਿਹਾ ਸਾਂ ਅੱਜ ਸਾਡੀਆਂ ਬੀਬੀਆਂ ਭੈਣਾਂ ਜਿਨ੍ਹਾਂ ਨੂੰ ਰਸਤੇ ਵਿੱਚ ਰੋਕਿਆ ਗਿਆ, ਜਿਹੜੀਆਂ ਕਿ ਸੜਕਾਂ ਤੇ ਬੈਠ ਕੇ ਇੰਨੀ ਤਿੱਖੜ ਗਰਮੀ ਦੇ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੀਆਂ ਨੇ, ਇਹ ਤੁਹਾਡੇ ਜ਼ੁਲਮ ਦੀ ਅੱਤ ਹੋ ਚੁੱਕੀ ਹੈ। ਇਹਦਾ ਤੁਹਾਨੂੰ ਹਿਸਾਬ ਦੇਣਾ ਪੈਣਾ ਇੱਕ ਦਿਨ ਕਿ ਕਿਸ ਤਰੀਕੇ ਨਾਲ ਤੁਸੀਂ ਅਕਾਲੀ ਆਗੂਆਂ ਨੂੰ ਨਜਾਇਜ਼ ਪਰਚਿਆਂ 'ਚ ਫਸਾ ਰਹੇ ਹੋ। ਔਰ ਦੂਜਾ, ਜੇ ਕੋਈ ਉਹਨਾਂ ਦੀ ਹਮਦਰਦੀ ਵਾਸਤੇ, ਇਸ ਪੰਜਾਬ ਪੰਜਾਬੀਅਤ ਦੇ ਭਲੇ ਵਾਸਤੇ ਕੋਈ ਨਾਅਰਾ ਬੁਲੰਦ ਕਰਦਾ ਹੈ ਤੇ ਉਹਦੇ ਤੇ ਤੁਸੀਂ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਢਾ ਰਹੇ ਹੋ। ਸਾਡੀਆਂ ਧੀਆਂ ਭੈਣਾਂ ਨੂੰ ਰਸਤਿਆਂ 'ਚ ਰੋਕ ਕੇ ਸੜਕਾਂ ਤੇ ਬਿਠਾਇਆ ਹੋਇਆ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ। ਇਹ ਗੱਲ ਯਾਦ ਰੱਖ ਲੈਣੀ ਚਾਹੀਦੀ ਹੈ, ਕਦੇ ਬੱਦਲਾਂ ਦੇ ਪਰਛਾਵਿਆਂ ਦੇ ਨਾਲ ਸੂਰਜ ਜਿਹੜੇ ਹੈ ਉਹ ਚੜ੍ਹਨੋਂ ਨਹੀਂ ਰੁਕਦੇ ਹੁੰਦੇ। ਸੂਰਜ ਹਮੇਸ਼ਾ ਚੜ੍ਹੇਗਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸੂਰਜ ਚੜ੍ਹ ਕੇ ਰਹੇਗਾ। ਅੱਜ ਜਿਹੜੀ ਤੁਸੀਂ ਅਕਾਲੀ ਆਗੂਆਂ ਨੂੰ ਗ੍ਰਿਫਤਾਰ ਕਰਕੇ, ਅਕਾਲੀ ਆਗੂਆਂ ਨੂੰ ਨਜ਼ਰਬੰਦ ਕਰਕੇ, ਅਕਾਲੀ ਆਗੂਆਂ ਨੂੰ ਰਸਤਿਆਂ 'ਚ ਰੋਕ ਕੇ ਦੋ ਹਜ਼ਾਰ ਸਤਾਈ ਵਾਲੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਸੂਰਜ ਨੂੰ ਚੜਾਉਣ ਦੀ ਜਿਹੜੀ ਪ੍ਰਕਿਰਿਆ ਉਹ ਆਪ ਤੁਸੀਂ ਆਪਦੇ ਹੱਥੀਂ ਆਰੰਭ ਕਰ ਦਿੱਤੀ ਹੈ। ਇਹ ਗੱਲ ਯਾਦ ਰੱਖਿਓ, ਹੁਣ ਜਿਹੜੀ ਇਹ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਅਤੇ ਜਿਹੜੇ ਸਾਡੇ ਸ਼ੇਰ ਤੁਸੀਂ ਪਿੰਜਰਿਆਂ 'ਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਸ਼ੇਰ ਕਦੇ ਪਿੰਜਰਿਆਂ 'ਚ ਬੰਦ ਨਹੀਂ ਹੁੰਦੇ, ਆਖਰ ਤੇ ਬਾਹਰ ਜ਼ਰੂਰ ਆਉਣਗੇ ਤੇ ਇਸ ਪੰਜਾਬ ਪੰਜਾਬੀਅਤ ਦਾ ਫਿਰ ਝੰਡਾ ਬੁਲੰਦ ਕਰਨਗੇ। ਇਹਦਾ ਤੁਹਾਨੂੰ ਹਿਸਾਬ ਦੇਣਾ ਪੈਣਾ ਇੱਕ ਦਿਨ ਕਿ ਕਿਸ ਤਰੀਕੇ ਨਾਲ ਤੁਸੀਂ ਅਕਾਲੀ ਆਗੂਆਂ ਨੂੰ ਨਜਾਇਜ਼ ਪਰਚਿਆਂ 'ਚ ਫਸਾ ਰਹੇ ਹੋ। ਔਰ ਦੂਜਾ, ਜੇ ਕੋਈ ਉਹਨਾਂ ਦੀ ਹਮਦਰਦੀ ਵਾਸਤੇ, ਇਸ ਪੰਜਾਬ ਪੰਜਾਬੀਅਤ ਦੇ ਭਲੇ ਵਾਸਤੇ ਕੋਈ ਨਾਅਰਾ ਬੁਲੰਦ ਕਰਦਾ ਹੈ ਤੇ ਉਹਦੇ ਤੇ ਤੁਸੀਂ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਢਾ ਰਹੇ ਹੋ। ਸਾਡੀਆਂ ਧੀਆਂ ਭੈਣਾਂ ਨੂੰ ਰਸਤਿਆਂ 'ਚ ਰੋਕ ਕੇ ਸੜਕਾਂ ਤੇ ਬਿਠਾਇਆ ਹੋਇਆ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ।
ਇਹ ਗੱਲ ਯਾਦ ਰੱਖ ਲੈਣੀ ਚਾਹੀਦੀ ਹੈ, ਕਦੇ ਬੱਦਲਾਂ ਦੇ ਪਰਛਾਵਿਆਂ ਦੇ ਨਾਲ ਸੂਰਜ ਜਿਹੜੇ ਹੈ ਉਹ ਚੜ੍ਹਨੋਂ ਨਹੀਂ ਰੁਕਦੇ ਹੁੰਦੇ। ਸੂਰਜ ਹਮੇਸ਼ਾ ਚੜ੍ਹੇਗਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸੂਰਜ ਚੜ੍ਹ ਕੇ ਰਹੇਗਾ। ਅੱਜ ਜਿਹੜੀ ਤੁਸੀਂ ਅਕਾਲੀ ਆਗੂਆਂ ਨੂੰ ਗ੍ਰਿਫਤਾਰ ਕਰਕੇ, ਅਕਾਲੀ ਆਗੂਆਂ ਨੂੰ ਨਜ਼ਰਬੰਦ ਕਰਕੇ, ਅਕਾਲੀ ਆਗੂਆਂ ਨੂੰ ਰਸਤਿਆਂ 'ਚ ਰੋਕ ਕੇ ਦੋ ਹਜ਼ਾਰ ਸਤਾਈ ਵਾਲੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਸੂਰਜ ਨੂੰ ਚੜਾਉਣ ਦੀ ਜਿਹੜੀ ਪ੍ਰਕਿਰਿਆ ਉਹ ਆਪ ਤੁਸੀਂ ਆਪਦੇ ਹੱਥੀਂ ਆਰੰਭ ਕਰ ਦਿੱਤੀ ਹੈ। ਇਹ ਗੱਲ ਯਾਦ ਰੱਖਿਓ, ਹੁਣ ਜਿਹੜੀ ਇਹ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਅਤੇ ਜਿਹੜੇ ਸਾਡੇ ਸ਼ੇਰ ਤੁਸੀਂ ਪਿੰਜਰਿਆਂ 'ਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਸ਼ੇਰ ਕਦੇ ਪਿੰਜਰਿਆਂ 'ਚ ਬੰਦ ਨਹੀਂ ਹੁੰਦੇ, ਆਖਰ ਤੇ ਬਾਹਰ ਜ਼ਰੂਰ ਆਉਣਗੇ ਤੇ ਇਸ ਪੰਜਾਬ ਪੰਜਾਬੀਅਤ ਦਾ ਫਿਰ ਝੰਡਾ ਬੁਲੰਦ ਕਰਨਗੇ।